ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹੁਣ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਅੱਠ ਵਿਖੇ, ਜਿੱਥੇ ਆਮ ਆਦਮੀ ਪਾਰਟੀ ਦੇ ਵਾਰਡ ਇੰਚਾਰਜ ਸਰਦਾਰ ਅੰਮ੍ਰਿਤਪਾਲ ਸਿੰਘ ਜੋਹਲ ਜੀ ਦੀ ਪਤਨੀ ਸ਼੍ਰੀਮਤੀ ਕੁਲਜੀਤ ਕੌਰ ਜੋਹਲ ਨਗਰ ਕੌਂਸਲ ਦੇ ਇਲੈਕਸ਼ਨ ਚੋਣ ਲੜਨ ਜਾ ਰਹੇ ਹਨ। ਆ ਉਹਨਾਂ ਦੇ ਨਾਲ ਇਹ ਵਾਰਡ ਇੰਚਾਰਜ ਨਾਲ ਗੱਲਬਾਤ ਕਰੀਏ ਕਿ ਉਹਨਾਂ ਦਾ ਆਪਣੇ ਵਾਰਡ ਦੇ ਵੋਟਰਾਂ ਦੇ ਪ੍ਰਤੀ ਅਤੇ ਜਨਤਾ ਦੇ ਪ੍ਰਤੀ ਕੀ ਕਹਿਣਾ ਹੈ ਅਤੇ ਉਹ ਕਿਹਨਾਂ ਮੁੱਦਿਆਂ ਨੂੰ ਲੈ ਕੇ ਵੋਟ ਮੰਗ ਰਹੇ ਹਨ। ਹਾਂਜੀ ਸਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪਣੇ ਵਾਰਡ ਦੇ ਅੱਠ ਨੰਬਰ ਦੇ ਜਿੰਨੇ ਸਮੂਹ ਸਾਡੇ ਵਰ- ਅਹ ਰਹਿਣ ਵਾਲੇ ਨੇ, ਉਹਨਾਂ ਦਾ, ਮੇਰੀਆਂ ਭੈਣਾਂ, ਮੇਰੇ ਭਰਾਵਾਂ, ਸਾਰਿਆਂ ਨਾਲ ਮੈਂ ਫਤਿਹ ਅਰਜ਼ ਕਰਦਾ ਔਰ ਅਪੀਲ ਕਰਦਾ ਕਿ ਉਹ ਵਾਰਡ ਨੰਬਰ ਅੱਠ ਤੋਂ ਮੇਰੀ ਧਰਮ ਪਤਨੀ ਸ਼੍ਰੀਮਤੀ ਕੁਲਜੀਤ ਕੌਰ ਜੋ ਇਸ ਵਾਰਡ ਤੋਂ ਇਲੈਕਸ਼ਨ ਲੜ ਰਹੇ, ਉਹਨਾਂ ਦਾ ਸਾਥ ਦੇਣ ਔਰ ਅਸੀਂ ਉਹਨਾਂ ਨਾਲ ਹਮੇਸ਼ਾ ਖੜੇ ਰਵਾਂਗੇ।
ਸਰ, ਆ- ਆਮ ਆਦਮੀ ਪਾਰਟੀ ਨੇ ਆਪ ਜੀ ਦੀ ਧਰਮ ਪਤਨੀ ਨੂੰ ਵਾਰਡ ਨੰਬਰ ਅੱਠ ਤੋਂ ਟਿਕਟ ਦਿੱਤੀ ਹੈ। ਤੁਹਾਡੀ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਇਸ ਸੀਟ ਨੂੰ ਫਤਿਹ ਹਾਸਲ ਕਰਨ ਲਈ?
ਦੇਖੋ ਜੀ, ਫਤਿਹ ਹਾਸਲ ਕਰਨ ਲਈ ਤਾਂ ਫਤਿਹ ਤਾਂ ਵਾਹਿਗੁਰੂ ਦੇ ਹੱਥ ਹੈ, ਉਹ ਤਾਂ ਗੁਰੂ ਰਾਮਦਾਸ ਨੇ ਕਰਾਣੀ ਹੈ। ਬਾਕੀ ਅਸੀਂ ਮਿਹਨਤ ਕਰਨੀ ਹੈ, ਅਸੀਂ ਮਿਹਨਤ ਕਰ ਰਹੇ ਹਾਂ। ਵਾਰਡ ਦੇ ਹਰ ਹਰ ਇੱਕ ਜੋ ਸਾਡਾ ਵੋਟਰ ਆ, ਉਹਦੇ ਨਾਲ ਟੱਚ ਹੋਣ ਦੀ, ਉਹਨਾਂ ਨੂੰ ਮਿਲ ਰਹੇ ਹਾਂ, ਉਹਨਾਂ ਦੇ ਘਰ ਘਰ ਜਾ ਰਹੇ ਹਾਂ ਔਰ ਘਰ ਘਰ ਜਾ ਕੇ ਅਸੀਂ ਆਪਣੀ ਪ੍ਰਾਪਤੀਆਂ ਦੀ ਜੋ ਸਾਡੇ ਪਿਛਲੇ ਦੋ ਸਾਲ ਤੋਂ ਇਸ ਨਗਰ ਵਿੱਚ ਚੱਲ ਰਹੀਆਂ, ਕਿਉਂਕਿ ਉਸ ਤੋਂ ਪਹਿਲਾਂ ਤਾਂ ਕਾਂਗਰਸੀ ਇੱਥੇ ਸੀ, ਸਾਡੇ ਐਮਐਲਏ ਸਾਹਿਬ ਤਿੰਨ ਸਾਲ ਤੋਂ ਆਏ ਹੋਏ ਨੇ ਤੇ ਸਾਡੀ ਜਿਹੜੀ ਨਗਰ ਕੌਂਸਲ ਆ ਉਹ ਦੋ ਸਾਲ ਪਹਿਲਾਂ, ਡੇਢ ਸਾਲ ਪਹਿਲਾਂ ਭੰਗ ਹੋਈ ਹੈ ਔਰ ਜੋ ਵਿਕਾਸ ਦੀ ਲੜੀ ਡੇਢ ਸਾਲ ਤੋਂ ਚੱਲੀ ਹੈ, ਉਹ ਜਿਹੜੀ ਹੈ ਇਸ ਵੇਲੇ ਹਵਾ ਦੀ ਜਿਹੜੀ ਚੱਲੀ ਹੋਈ ਹੈ, ਹਨੇਰੀ ਚੱਲੀ ਹੈ ਵਿਕਾਸ ਦੀ, ਅਸੀਂ ਉਹਦੀ ਗੱਲ ਕਰ ਰਹੇ ਹਾਂ।
ਦੂਸਰੀ ਪਾਰਟੀ ਤੇ ਦੋਸ਼ ਲਾਉਂਦੀ ਹੈ ਕਿ ਐਨ ਟਾਈਮ ਤੇ ਆ ਕੇ ਪਾਰਟੀ ਨੇ ਵਿਕਾਸ ਦੇ ਕੰਮ ਕਰਵਾਉਣਾ ਸ਼ੁਰੂ ਕਰ ਦਿੱਤੇ।
ਇਹ ਇਹ ਤਾਂ ਮੈਨੂੰ ਵੀ ਹਾਸਾ ਆਉਂਦਾ ਵੀ ਮੇਰਾ ਖਿਆਲ ਹੈ ਸੁਣਨ ਵਾਲੇ ਨੂੰ ਵੀ ਹਾਸਾ ਆਊਗਾ ਵੀ ਇਹ ਦੱਸੋ ਵੀ ਡੇਢ ਸਾਲ ਦੇ ਕੰਮ ਇੱਕ ਦਿਨ ਚ ਹੋ ਸਕਦੇ ਆ? ਡੇਢ ਸਾਲ ਤੋਂ ਵਿਕਾਸ ਦੀ ਇੱਥੇ ਲੜੀ ਲੱਗੀ ਤੇ ਦੇਖੋ, ਇੱਕ ਸੈਕਟਰ ਦਾ ਚੌਂਕ ਕਿੰਨਾ ਖੂਬਸੂਰਤ ਬਣਿਆ, ਉਹ ਅੱਜ ਬਣਿਆ? ਅੱਜ ਸ਼ਾਹ ਨਹਿਰ ਜਾਈਏ, ਸ਼ਾਹ ਨਹਿਰ ਦੇ ਵਿੱਚ ਸਾਈਡ ਤੇ ਰੇਲਿੰਗ ਲੱਗੀ ਹੈ, ਉਹ ਅੱਜ ਬਣ ਲੱਗੀ ਹੈ? ਸ਼ਾਹ ਨਹਿਰ ਰੋਡ ਬਣੀ, ਉਹ ਅੱਜ ਬਣੀ ਹੈ? ਔਰ ਜਿਹੜੇ ਬੀਬੀਐਮਬੀ ਦੇ ਕੰਮ ਹੋਏ ਆ, ਉਹ ਬੀਬੀਐਮਬੀ ਦੇ ਕੰਮ ਜ਼ਰੂਰ ਸਾਡੇ ਪਿਛਲੇ ਚਾਰ ਮਹੀਨੇ ਤੋਂ ਚਾਲੂ ਆ, ਉਹ ਅੱਜ ਪਹਿਲੀ ਵਾਰੀ ਤੇ ਇੱਕ ਮਹੀਨੇ 'ਚ ਨਹੀਂ ਹੋਏ, ਚਾਰ ਮਹੀਨੇ ਦੇ ਸਟਾਰਟ ਹੋਏ ਨੇ। ਸਾਨੂੰ ਜਦੋਂ ਬੀਬੀਐਮਬੀ ਦੇ ਸਾਡੇ ਮਾਨਯੋਗ ਚੀਫ ਇੰਜੀਨੀਅਰ ਸਾਹਿਬ ਆ ਜਾਂ ਸਾਡੇ ਮਾਨਯੋਗ ਐਕਸੀਅਨ ਸਾਹਿਬ ਆ, ਉਹਨਾਂ ਦੇ ਨਾਲ ਸਾਡੇ ਐਮਐਲਏ ਸਾਹਿਬ ਦੀ ਗੱਲਬਾਤ ਹੋਈ, ਉਹਨਾਂ ਨਾਲ ਸਾਰੇ ਉਹਨਾਂ ਨਾਲ ਉਹਨਾਂ ਨਾਲ ਜਾ ਕੇ ਮਿਲੇ ਆ, ਉਹਨਾਂ ਦੀ ਪ੍ਰਵਾਨਗੀ ਲੈ ਕੇ ਹੀ ਇਹ ਸਾਰੇ ਕਰ- ਕੰਮ ਜਿਹੜੇ ਚੱਲ ਰਹੇ ਆ। ਔਰ ਅਸੀਂ ਧੰਨਵਾਦ ਆ ਐਕਸੀਅਨ ਟਾਊਨਸ਼ਿਪ ਦਾ, ਬੀਬੀਐਮਬੀ ਦੇ ਇਹ, ਅਹ, ਆਪਣੇ ਚੀਫ ਇੰਜੀਨੀਅਰ ਸਾਹਿਬ ਦਾ ਔਰ ਸਮੂਹ ਸਟਾਫ ਦਾ ਵੀ, ਜਿਨ੍ਹਾਂ ਨੇ ਸਾਨੂੰ ਕੋਆਪਰੇਟ ਕੀਤਾ ਇਹਦੇ ਨਗਰ ਵਿੱਚ, ਕਲੋਨੀ ਵਿੱਚ ਕੰਮ ਕਰਾਉਣ।
ਪਿਛਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰ ਦੇ ਵਿੱਚ ਤੁਸੀਂ ਕੀ ਫਰਕ ਦੇਖਦੇ ਹੋ?
ਦੇਖੋ ਜੀ, ਮੈਂ ਪਿਛਲੀ ਸਰਕਾਰ ਜਦੋਂ ਪਹਿਲੀ ਜਿਹੜੀ ਨਗਰ ਪੰਚਾਇਤ ਬਣੀ ਸੀ, ਉਹਦਾ ਵੀ ਹਿੱਸਾ ਰਿਹਾ, ਮੈਂ ਪੰਜ ਸਾਲ ਵਾਈਸ ਪ੍ਰਧਾਨ ਰਿਹਾ। ਲੇਕਿਨ ਹੁਣ ਮੈਂ ਇਸ ਸਾਡੀ ਪਿਛਲੀ ਸਰਕਾਰ ਦੇ ਐਮਐਲਏ ਨੇ ਸਾਡੀ ਕਮੇਟੀ ਵਿੱਚ ਆ ਕੇ ਕਿਸੇ ਦਿਨ ਇਹ ਵੀ ਨਹੀਂ ਸੀ ਪੁੱਛਿਆ ਵੀ ਤੁਸੀਂ ਕਿਹੜੇ ਮਤੇ ਪਾ ਰਹੇ ਹੋ ਔਰ ਕਿਹੜੇ ਵਿਕਾਸ ਦੇ ਕੰਮ ਕਰਨਾ ਚਾਹੁੰਦੇ ਹੋ, ਜਿਹਦੇ ਵਿੱਚ ਮੈਂ ਤੁਹਾਡਾ ਸਹਾਈ ਹਾਂ। ਲੇਕਿਨ ਇਹ ਐਮਐਲਏ ਸਾਹਿਬ ਇਹੋ ਜਿਹੇ ਐਮਐਲਏ ਸਾਹਿਬ ਆ, ਇਹ ਕਮੇਟੀ ਦੇ ਇੱਕ ਇੱਕ ਐਮਸੀ, ਚਾਹੇ ਵਿਰੋਧੀ ਧਿਰ ਦੇ ਵੀ ਸੀ ਡੇਢ ਸਾਲ, ਉਹਨਾਂ ਨੂੰ ਨਾਲ ਰਲਾ ਕੇ, ਉਹਨਾਂ ਦੇ ਨਾਲ ਹੋ ਕੇ ਕੰਮ ਕਰਵਾਏ ਇਹਨਾਂ ਨੇ। ਇਹ ਇੱਕ ਇਹ ਨਿਵੇਕਲੀ ਜਿਹੀ ਇੱਕ ਜਿਹੜੀ ਇਹਨੇ ਸ਼ੁਰੂਆਤ ਕੀਤੀ ਹੈ, ਇਹ ਕ- ਕਦੀ ਨਹੀਂ ਭੁੱਲੀ ਜਾ ਸਕਦੀ। ਇਹ ਉਹਨਾਂ ਦੇ ਐਮਸੀ ਵੀ ਜਾਣਦੇ ਆ ਤੇ ਲੋਕ ਵੀ ਜਾਣਦੇ ਆ।
ਤੁਹਾਡੀ ਪਤਨੀ ਜੀ ਵਾਰਡ ਨੰਬਰ ਅੱਠ ਤੋਂ ਚੋਣ ਨਿਸ਼ਾਨ ਲੜ ਰਹੇ ਹੋ, ਉਹਨਾਂ ਨੂੰ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਮਿਲਿਆ ਹੈ ਜਦੋਂ ਪਬਲਿਕ ਵਿੱਚ ਜਾਂਦੇ ਹੋ?
ਦੇਖੋ ਜੀ, ਗੱਲ ਹੈ ਲੋਕ ਵਿਕਾਸ ਦੇਖਦੇ ਆ, ਵਿਕਾਸ ਦੇਖ ਕੇ ਹੀ ਉਹ ਅਹ, ਗੱਲ ਕਰਦੇ ਆ। ਜਦੋਂ ਅਸੀਂ ਜਾਂਦੇ ਆ ਚੋਣ ਆਪਣਾ ਲੈ ਕੇ ਉਹਨਾਂ ਕੋਲ, ਲੋਕਾਂ ਕੋਲ, ਅਸੀਂ ਉਹਨਾਂ ਨੂੰ ਦੱਸਦੇ ਆ, ਅਸੀਂ ਇਹ ਵਿਕਾਸ ਕਹਿੰਦੇ, ਉਹ ਦੱਸਦੇ ਆ ਜੀ ਅਸੀਂ ਦੇਖਿਆ ਹੀ ਵਿਕਾਸ ਹੋ ਰਹੇ ਨੇ, ਬਹੁਤ ਵਧੀਆ ਹੋ ਰਹੇ ਨੇ ਔਰ ਸਾਨੂੰ ਭਰਪੂਰ ਸਮਰਥਨ ਦੇ ਰਹੇ, ਭਰਪੂਰ ਸਮਰਥਨ ਦੇ ਰਹੇ।
ਜੇ ਗੱਲ ਕਰੀਏ
ਜੇਕਰ ਦੇਖਿਆ ਜਾਏ ਤਾਂ ਆਮ ਆਦਮੀ ਪਾਰਟੀ ਯੂਥ ਨੂੰ ਇਸ ਵਕਤ ਬਹੁਤ ਟਿਕਟਾਂ ਦਿੱਤੀਆਂ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਅਹ ਜਿਹੜਾ ਯੂਥ ਆ ਸਾਡੇ ਦੇਸ਼ ਦਾ ਸਰਮਾਇਆ। ਅੱਛਾ, ਤੇ ਗੱਲ ਕਰੀਏ ਯੂਥ ਦੀ, ਸਾਡੇ ਜਿਹੜੇ ਐਮਐਲਏ ਸਾਹਿਬ ਆ, ਉਹ ਖੁਦ ਯੂਥ ਹੈ, ਚਾਲੀ ਸਾਲ ਦੀ ਘੱਟ ਉਮਰ ਦੇ ਆ ਔਰ ਉਹਨੇ ਸੋਚ ਦੇਖੋ ਕਿੰਨੀ ਵੱਡੀ ਹੈ, ਜੋ ਮੇਰਾ ਖਿਆਲ ਅੱਜ ਤੱਕ ਇਹੋ ਜਿਹੀ ਐਮਐਲਏ ਸੋਚ ਹੀ ਨਹੀਂ ਹੋਈ। ਜਿੰਨਾ ਉਹਨਾਂ ਨੇ ਸੋਚਿਆ ਤਲਵਾੜੇ ਲਈ, ਮੈਂ ਕਹਿੰਦਾ ਕੋਈ ਸੋਚ ਹੀ ਨਹੀਂ ਸਕਦਾ। ਔਰ ਸਾਡਾ ਯੂਥ ਵੀ ਜਿਹੜਾ ਪੜ੍ਹਿਆ ਲਿਖਿਆ, ਜਿਹੜਾ ਜਿਹਨਾਂ ਟਿਕਟਾਂ ਦਿੱਤੀਆਂ, ਉਹ ਵੀ ਬੜੇ ਅੱਛੇ, ਵੈਲ ਇੰਟੈਲੀਜੈਂਟ, ਵੈਲ ਐਜੂਕੇਟਡ ਹੈ ਔਰ ਉਹ ਅੱਛਾ ਕੰਮ ਕਰ ਰਹੇ ਸਾਡੇ ਸਮਾਜ 'ਚ। ਉਹਨਾਂ ਨੂੰ ਟਿਕਟਾਂ ਦਿੱਤੀਆਂ ਔਰ ਦੇਣੀਆਂ ਚਾਹੀਦੀਆਂ ਵੀ, ਯੂਥ ਨੂੰ ਅੱਗੇ ਲਿਆਉਣਾ ਵੀ ਚਾਹੀਦਾ।
ਦੇਖਿਆ ਜਾਏ ਇੱਕ ਪਾਰਟੀ ਇੱਕ ਪਾਰਟੀ ਜਿਹੜੀ ਹੈ ਕਾਂਗਰਸ ਪਾਰਟੀ ਹੈ, ਉਹ ਇੱਕ ਹੀ ਪਰਿਵਾਰ ਨੂੰ ਟਿਕਟਾਂ।
ਦੇ ਰਹੀ ਹੈ, ਉਹਦੇ ਬਾਰੇ ਕੀ ਵਿਚਾਰ ਹੈ?
ਦੇਖੋ ਜੀ, ਇਹ ਤਾਂ ਕਾਂਗਰਸ ਪਾਰਟੀ ਦਾ ਜਿਹੜੇ ਐਮਐਲਏ ਸਾਹਿਬ ਉਹੀ ਜਵਾਬ ਦੇ ਸਕਦੇ ਆ ਵੀ ਉਹਨਾਂ ਨੇ ਦੋਵਾਂ ਤੇ ਵਿਸ਼ਵਾਸ ਕੀਤਾ। ਤੇ ਇਹ ਤਾਂ ਹੈ ਤਾਂ ਗਲਤ ਆ ਬਹੁਤ ਜ਼ਿਆਦਾ ਕਿ ਉਹਨਾਂ ਕੋਲ, ਕਾਂਗਰਸ ਕੋਲ ਕੋਈ ਵਰਕਰ ਹੀ ਨਹੀਂ ਗਰਾਊਂਡ ਲੈਵਲ ਤੇ ਜਿਹੜਾ ਉੱਥੇ ਕੰਮ ਕਰ ਸਕੇ। ਦੇਖੋ ਨਾ, ਇੱਕ ਐਮਸੀ ਉਹਦੀ ਮਦਰ ਨੂੰ ਦੇਤੀ, ਇੱਕ ਐਮਸੀ ਉਹਦੀ ਵਾਈਫ ਨੂੰ ਦੇਤੀ, ਇੱਕ ਐਮਸੀ ਉਹਦੀ ਵਾਈਫ ਨੂੰ ਦੇਤੀ। ਮਤਲਬ ਕਿ ਉਹਨਾਂ ਕੋਲ ਇਹਦਾ ਮਤਲਬ ਗਰਾਊਂਡ ਲੈਵਲ ਤੇ ਕੰਮ ਕਰਨ ਲਈ ਵਰਕਰ ਹੀ ਕੋਈ ਹੈ, ਉਹ ਸਿਰਫ ਇੱਕ ਪਰਿਵਾਰ ਦੇ ਹੀ ਮੈਂਬਰ ਹੈਗੇ ਆ। ਇਹ ਤਾਂ ਹੈ ਤਾਂ ਗਲਤ ਹੈ। ਇਹ ਜਿਹੜੀ ਚੀਜ਼ ਆ ਬਹੁਤ ਗਲਤ ਆ। ਇਹ ਲੋਕੀ ਆਪੇ ਜਵਾਬ ਦੇਣਗੇ, ਜਿਹੜੇ ਉਹਨਾਂ ਦੇ ਵਰਕਰ ਆ ਉਹ ਆਪੇ ਉਹਨਾਂ ਕੋਲ ਜਵਾਬ ਮੰਗਣਾ ਚਾਹੀਦਾ ਵਰਕਰਾਂ ਨੂੰ ਵੀ ਇਹ ਕਿਉਂ ਇਹ ਕੀਤਾ ਗਿਆ।
ਤੁਸੀਂ ਕਿਹੜੇ ਮੁੱਦਿਆਂ ਤੇ ਜਾ ਕੇ ਵੋਟ ਮੰਗ ਰਹੇ ਹੋ, ਡੋਰ ਟੂ ਡੋਰ ਜਾ ਕੇ?
ਸਾਡਾ ਤਾਂ ਜੀ ਵਿਕਾਸ ਦਾ ਮੁੱਦਾ ਜੀ। ਅਸੀਂ ਵਿਕਾਸ ਕੀਤਾ, ਵਿਕਾਸ ਕਰਾਂਗੇ, ਵਿਕਾਸ ਕਰਦੇ ਰਹਾਂਗੇ। ਅਸੀਂ ਆਪਣਾ ਵਿਕਾਸ ਦਿਖਾਉਂਦੇ ਹਾਂ, ਅਸੀਂ ਆਹ ਤੁਹਾਡੇ ਇਲਾਕੇ 'ਚ ਅਸੀਂ ਆਹ ਕੰਮ ਕਰ ਰਹੇ ਹਾਂ। ਅੱਜ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਡੇਢ ਕੁ ਮਹੀਨਾ ਪਹਿਲਾਂ ਲੜਕੀਆਂ ਦਾ ਸਕੂਲ ਹੈ ਸੈਕਟਰ ਤਿੰਨ ਦੇ ਸਾਹਮਣੇ, ਉਹਦਾ ਸਾਡੇ ਅਹ, ਕੀ ਨਾਂ ਕਰਮਵੀਰ ਘੁੰਮਣ ਜੀ ਦੇ ਫਾਦਰ ਸਾਹਿਬ ਆਏ ਸੀ ਉੱਥੇ, ਉਹਨਾਂ ਉਹ ਉਦਘਾਟਨ ਕਰਾਇਆ ਸੀ ਅਸੀਂ ਕੀ ਨਾਂ ਆਪਣਾ ਬਾਗ ਅਹ, ਪਾਰਕ ਦਾ। ਪਾਰਕ ਬਣਨ ਜਾ ਰਿਹਾ ਚਾਲੀ ਲੱਖ ਦੀ ਕੀਮਤ ਦਾ, ਔਰ ਉੱਥੇ ਬਹੁਤ ਵਧੀਆ ਇੱਕ ਪਾਰਕ ਬਣੇਗਾ, ਬਜ਼ੁਰਗਾਂ ਲਈ ਅੰਦਰ ਅਹ, ਸੈਰ ਦਾ ਜਗ੍ਹਾ ਬਣੇਗੀ, ਸੈਰ ਲਈ ਅਹ, ਜਗ੍ਹਾ, ਬੱਚਿਆਂ ਦੇ ਖੇਡਣ ਦੇ ਗਰਾਊਂਡਾਂ ਬਣਨਗੀਆਂ, ਬਾਸਕਟਬਾਲ ਦੀ ਗਰਾਊਂਡ ਬਣੇਗੀ ਉੱਥੇ, ਅਹ, ਬੱਚਿਆਂ ਦੇ ਖੇਡਣ ਲਈ ਝੂਲੇ ਲੱਗਣਗੇ ਔਰ ਬਹੁਤ ਵਧੀਆ ਪਾਰਕ ਹੈ ਜੋ ਕੁੜੀਆਂ ਸਕੂਲ ਦੇ ਸਾਹਮਣੇ ਬਣਨ ਜਾ ਰਿਹਾ। ਔਰ ਉਹ ਅਹ, ਪਿੱਛੇ ਜਿਹੇ ਉਹਦਾ ਕੰਮ ਥੋੜ੍ਹਾ ਜਿਹਾ ਰੋਕ ਦਿੱਤਾ ਸੀ ਕਿਉਂਕਿ ਬੀਬੀਐਮਬੀ ਦੇ ਕੋਈ ਚੀਫ ਕੋਈ ਅਫਸਰ ਆਣੇ ਸੀ, ਉਹਨਾਂ ਦਾ ਹੈਂਡੀਕੈਪ ਕਰਕੇ ਉਹਦੇ ਹੁਣ ਅਸੀਂ ਉਹ ਕੰਮ ਦੁਬਾਰਾ ਚਾਲੂ ਕਰਾ ਰਹੇ ਹਾਂ।
ਸਰ, ਦੇਖਿਆ ਜਾਏ ਤਾਂ ਜੇ ਗੱਲ ਤੁਹਾਡੇ ਵਾਰਡ ਦੀ ਹੋਣੀ ਚਾਹੀਦੀ ਹੈ, ਤੁਸੀਂ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੋਟਾਂ ਦੇ ਪ੍ਰਤੀ?
ਮੈਂ ਤਾਂ ਇਹੀ ਅਪੀਲ ਕਰਾਂਗਾ ਜੀ ਵਾਰਡ ਦੇ ਜਿਹੜੇ ਹੈਗੇ ਆ ਸਾਡੇ ਵੋਟਰ ਹੈ ਵੀ ਸਾਨੂੰ ਮੌਕਾ ਦਿਓ, ਮੇਰੀ ਵਾਈਫ ਨੂੰ ਮੌਕਾ ਦਿਓ ਇੱਕ ਵਾਰੀ, ਉਹਨਾਂ ਨੂੰ ਐਮਸੀ ਬਣਾਓ ਸਾਡੇ, ਕਿਉਂਕਿ ਸਰਕਾਰ ਵੀ ਸਾਡੀ ਹੈ, ਐਮਪੀ ਵੀ ਸਾਡਾ, ਐਮਐਲਏ ਵੀ ਸਾਡਾ ਤੇ ਐਮਸੀ ਵੀ ਤੁਹਾਡਾ ਹੋਣਾ ਚਾਹੀਦਾ। ਤੇ ਅਸੀਂ ਚਾਹੁੰਦੇ ਹਾਂ ਵੀ ਐਮਸੀ ਹੋਏਗਾ ਤੁਹਾਡਾ ਤੇ ਉਨਾ ਹੀ ਵਧੀਆ ਕੰਮ ਹੋਏਗਾ, ਉਨਾ ਹੀ ਵਧੀਆ ਲੋਕਾਂ ਦੇ ਵਿੱਚ ਵਿਚਰਾਂਗੇ, ਲੋਕਾਂ ਦੇ ਕੰਮ ਕਰਾਂਗੇ।
ਧੰਨਵਾਦ ਸਰ। ਜੀ ਮੈਡਮ ਜੀ, ਆਪ ਜੀ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਿੱਤੀ ਗਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਪਹਿਲੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿਣਾ ਚਾਹਾਂਗੀ ਕਿ ਮੈਂ ਆਪਣੇ ਐਮਐਲਏ ਜੀ ਦਾ, ਸਰਦਾਰ ਕਰਮਵੀਰ ਘੁੰਮਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਅਤੇ ਮੇਰੇ ਭਰੋਸੇ ਨੂੰ ਦੇਖਦੇ ਹੋਏ ਉਹਨਾਂ ਨੇ ਟਿਕਟ ਦਿੱਤੀ ਹੈ, ਤੇ ਮੈਂ ਆਮ ਲੋਕਾਂ ਦਾ ਵਿਸ਼ਵਾਸ ਜਿੱਤਣ ਦੇ ਵਿੱਚ ਕਾਮਯਾਬ ਰਵਾਂਗੀ ਤੇ ਉਹਨਾਂ ਨੂੰ ਭਰੋਸਾ ਦਿਵਾਉਂਦੀ ਹਾਂ ਕਿ ਜਿੱਦਾਂ ਤੁਹਾਡਾ ਵਿਕਾਸ ਹੁਣ ਹੋ ਰਿਹਾ ਹੈ ਤੁਹਾਡੇ ਸਾਰੇ ਇਲਾਕੇ ਦਾ, ਉੱਦਾਂ ਹੀ ਅੱਗੇ ਤੋਂ ਵਿਸ਼- ਅਹ ਵਿਕਾਸ ਹੁੰਦਾ ਰਹੇਗਾ।
ਜੀ, ਦੇਖਿਆ ਜਾਏ ਤਾਂ ਤੁਹਾਡੇ ਪਤੀ ਸਾਬਕਾ ਨਗਰ ਪੰਚਾਇਤ ਦੇ ਵਾਈਸ ਪ੍ਰਧਾਨ ਰਹੇ ਹਨ, ਕਿਆ ਉਹਨਾਂ ਦੇ ਤਜਰਬੇ ਦਾ ਤੁਹਾਨੂੰ ਕੋਈ ਫਾਇਦਾ ਜਾਂ ਲਾਭ ਮਿਲ ਰਿਹਾ ਹੈ?
ਬਿਲਕੁਲ ਜੀ, ਮੈਨੂੰ ਉਹਨਾਂ ਦਾ ਭਰਪੂਰ ਫਾਇਦਾ ਮਿਲ ਰਿਹਾ। ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਮੈਂ ਅੱਗੇ ਚੱਲ ਰਹੀ ਹਾਂ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅੱਗੇ ਵੀ ਮੈਨੂੰ ਗਾਈਡ ਕਰਦੇ ਰਹਿਣਗੇ ਤੇ ਲੋਕਾਂ ਦੀ ਭਲਾਈ ਲਈ ਕੰਮ ਕਰਾਂਗੇ।
ਤੁਸੀਂ ਆਪਣੇ ਵਾਰਡ ਦੀ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਭਰੋਸਾ ਦਿਵਾਉਣਾ ਚਾਹੁੰਦੀ ਹਾਂ, ਅਪੀਲ ਕਰਦੀ ਹਾਂ ਕਿ ਜਿੱਦਾਂ ਵਿਕਾਸ ਅੱਗੇ ਪਹਿਲਾਂ ਹੋ ਰਿਹਾ, ਉੱਦਾਂ ਹੀ ਅੱਗੇ ਹੋਏਗਾ ਤੇ ਤੁਹਾਡੀਆਂ ਸਮੱਸਿਆਵਾਂ ਦਾ ਵੀ ਸਾਰਾ ਹੱਲ ਕੀਤਾ ਜਾਏਗਾ, ਕਿਸੇ ਨਿਰਾਸ਼ ਨਹੀਂ ਕੀਤਾ ਜਾਏਗਾ।
ਮੇਰੀ ਜਨਤਾ ਅੱਗੇ ਇਹੀ ਅਪੀਲ ਹੈ ਕਿ ਮੇਰਾ ਚੋਣ ਨਿਸ਼ਾਨ ਝਾੜੂ ਹੈ ਆਮ ਆਦਮੀ ਪਾਰਟੀ ਦਾ, ਤੇ ਮੈਨੂੰ ਜਿੱਤ, ਅਹ, ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰਵਾ ਕੇ ਆਪਣੀ ਸੇਵਾ ਦਾ ਮੌਕਾ ਦਿਓ।
ਧੰਨਵਾਦ ਜੀ। ਇੰਡੀਅਨ ਟੀਵੀ ਨਿਊਜ਼ ਚੈਨਲ ਤੋਂ ਬਲਬੀਰ ਸਿੰਘ ਬੱਲ ਦੀ ਵਿਸ਼ੇਸ਼ ਰਿਪੋਰਟ। ਜੀ ਮੈਡਮ ਜੀ, ਆਪ ਜੀ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿਣਾ ਚਾਹਾਂਗੀ ਕਿ ਆਪਣੇ ਐਮਐਲਏ ਜੀ ਦਾ, ਸਰਦਾਰ ਕਰਮਵੀਰ ਘੁੰਮਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਅਤੇ ਮੇਰੇ ਭਰੋਸੇ ਨੂੰ ਦੇਖਦੇ ਹੋਏ ਉਹਨਾਂ ਨੇ ਟਿਕਟ ਦਿੱਤੀ ਹੈ, ਤੇ ਮੈਂ ਆਮ ਲੋਕਾਂ ਦਾ ਵਿਸ਼ਵਾਸ ਜਿੱਤਣ ਦੇ ਵਿੱਚ ਕਾਮਯਾਬ ਰਵਾਂਗੀ ਤੇ ਉਹਨਾਂ ਨੂੰ ਭਰੋਸਾ ਦਿਵਾਉਂਦੀ ਹਾਂ ਕਿ ਜਿੱਦਾਂ ਤੁਹਾਡਾ ਵਿਕਾਸ ਹੁਣ ਹੋ ਰਿਹਾ ਤੁਹਾਡੇ ਸਾਰੇ ਇਲਾਕੇ ਦਾ, ਉੱਦਾਂ ਹੀ ਅੱਗੇ ਤੋਂ ਵਿਸ਼- ਅਹ ਵਿਕਾਸ ਹੁੰਦਾ ਰਹੇਗਾ।
ਜੀ, ਦੇਖਿਆ ਜਾਏ ਤਾਂ ਤੁਹਾਡੇ ਪਤੀ ਸਾਬਕਾ ਨਗਰ ਪੰਚਾਇਤ ਦੇ ਵਾਈਸ ਪ੍ਰਧਾਨ ਰਹੇ ਹਨ, ਕਿਆ ਉਹਨਾਂ ਦੇ ਤਜਰਬੇ ਦਾ ਤੁਹਾਨੂੰ ਕੋਈ ਫਾਇਦਾ ਜਾਂ ਲਾਭ ਮਿਲ ਰਿਹਾ ਹੈ?
ਬਿਲਕੁਲ ਜੀ, ਮੈਨੂੰ ਉਹਨਾਂ ਦਾ ਭਰਪੂਰ ਫਾਇਦਾ ਮਿਲ ਰਿਹਾ। ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਮੈਂ ਅੱਗੇ ਚੱਲ ਰਹੀ ਹਾਂ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅੱਗੇ ਵੀ ਮੈਨੂੰ ਗਾਈਡ ਕਰਦੇ ਰਹਿਣਗੇ ਤੇ ਲੋਕਾਂ ਦੀ ਭਲਾਈ ਦਾ ਹੀ ਕੰਮ ਕਰਾਂਗੇ।
ਤੁਸੀਂ ਆਪਣੇ ਵਾਰਡ ਦੀ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਭਰੋਸਾ ਦਿਵਾਉਣਾ ਚਾਹੁੰਦੀ ਹਾਂ, ਅਪੀਲ ਕਰਦੀ ਹਾਂ ਕਿ ਜਿੱਦਾਂ ਵਿਕਾਸ ਅੱਗੇ ਪਹਿਲਾਂ ਹੋ ਰਿਹਾ, ਉੱਦਾਂ ਹੀ ਅੱਗੇ ਹੋਏਗਾ ਤੇ ਤੁਹਾਡੀਆਂ ਸਮੱਸਿਆਵਾਂ ਦਾ ਵੀ ਸਾਰਾ ਹੱਲ ਕੀਤਾ ਜਾਏਗਾ, ਕਿਸੇ ਨੂੰ ਨਿਰਾਸ਼ ਨਹੀਂ ਕੀਤਾ ਜਾਏਗਾ। ਮੇਰੀ ਜਨਤਾ ਅੱਗੇ ਇਹੀ ਅਪੀਲ ਹੈ ਕਿ ਮੇਰਾ ਚੋਣ ਨਿਸ਼ਾਨ ਝਾੜੂ ਹੈ ਆਮ ਆਦਮੀ ਪਾਰਟੀ ਦਾ, ਤੇ ਮੈਨੂੰ ਜਿੱਤ- ਅਹ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰਵਾ ਕੇ ਆਪਣੀ ਸੇਵਾ ਦਾ ਮੌਕਾ ਦਿਓ।
ਧੰਨਵਾਦ ਜੀ।
ਧੰਨਵਾਦ ਜੀ।